ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇੱਥੇ ਮੈਂ ਧੋਤੇ ਸੀ ਜੀ ਕੱਪੜੇ, ਹੈਗੇ ਤਾਂ ਥੋੜ੍ਹੀ ਜਿਹੀ ਦੋ ਤਿੰਨ ਕੁ ਸੂਟ ਸੀਗੇ, ਪਰ ਧੋ ਦਿੱਤੇ ਨੇ ਜੀ, ਸ਼ਾਮ ਨੂੰ ਧੋਤੇ ਸੀ। ਇਹਨਾਂ ਨੂੰ ਮਸ਼ੀਨ 'ਚ ਪਾ ਦੂੰ। ਇੱਕ ਸੂਟ ਮਸ਼ੀਨ ਦੇ ਵਿੱਚ ਹੋਰ ਪਾਇਆ ਜੀ, ਮੇਰਾ ਸੂਟ ਹੈ, ਉਹ ਸੀਗਾ ਲਾਈਨਿੰਗ ਵਾਲਾ, ਤੇ ਮੈਂ ਤਾਂ ਨਹੀਂ ਵਿੱਚ ਪਾਇਆ ਸੀ ਵੀ ਲਾਈਨਿੰਗ ਦਾ ਕਿਤੇ ਕਲਰ ਨਾ ਉਤਰ ਜੇ। ਉਹੀ ਗੱਲ ਹੋ ਗਈ ਜੀ, ਕਲਰ ਬਹੁਤ ਉਤਰਿਆ ਉਹਦਾ, ਤਾਂ ਕਰਕੇ ਉਹ ਮੈਂ ਬਾਅਦ 'ਚ ਪਾਇਆ ਸੀ। ਪਹਿਲਾਂ ਹੀ ਕੱਪੜੇ ਧੋ ਲਏ ਨੇ ਤੇ ਇਹਨੂੰ ਸੁਕਾ ਵੀ ਅੱਜ ਲਵਾਂਗੇ ਆਪਾਂ। ਇਹਨਾਂ ਨੂੰ ਪਹਿਲਾਂ ਸੁਕਾ ਕੇ ਸੁੱਕਣੇ ਪਾ ਦਿੰਦੇ ਹਾਂ, ਹੁਣ ਬਾਅਦ 'ਚ ਸੁਕਾ ਲਾਂਗੇ। ਇਹ ਲਾਈਨਿੰਗਾਂ ਦੇ ਕਲਰ ਉਤਰ ਹੀ ਜਾਂਦੇ ਨੇ ਜੀ। ਕੋਈ ਕੋਈ ਤਾਂ ਵਧੀਆ ਹੁੰਦੀ ਹੈ, ਪੱਕੇ ਰੰਗ ਵਾਲੀਆਂ ਦੇ ਦਿੰਦੇ ਨੇ, ਕੱਚੇ ਰੰਗ ਵਾਲੀਆਂ ਦੇ ਦਿੰਦੇ ਨੇ, ਉਹਨਾਂ ਦੇ ਕਲਰ ਉਤਰ ਜਾਂਦੇ ਨੇ। ਜਿਹੜਾ ਕੱਲ੍ਹ ਸੂਟ ਪਾਇਆ ਹੋਇਆ ਸੀ ਵੀਡੀਓ ਦੇ ਵਿੱਚ ਮੇਰਾ, ਉਹ ਨਹੀਂ ਧੋਤਾ ਸੀਗਾ ਜੀ। ਤੇ ਧੋ ਕੇ ਸੁਕਾ ਕੇ ਸੁੱਕਣੇ ਪਾ ਦਾਂਗੇ। ਤੇ ਉੱਧਰ ਧਰਿਆ ਹੋਇਆ ਜੀ ਦੂਸਰੀ ਸਾਈਡ 'ਤੇ ਸਾਗ। ਸਾਗ ਧਰਨ ਦੀ ਅੱਜ ਵੀਡੀਓ ਨਹੀਂ ਬਣਾਈ ਗਈ ਜੀ। ਜਦੋਂ ਆਪਾਂ ਸਾਗ ਧਰਨਾ ਸੀ ਤੇ ਆਪਣਾ ਗੀਜ਼ਰ ਖਰਾਬ ਸੀਗਾ ਜੀ, ਗੀਜ਼ਰ ਵਾਲੇ ਆ ਗਏ ਸੀ ਆਪਣੇ ਇੱਥੇ, ਤੇ ਉੱਧਰ ਕੰਮ ਹੋ ਗਿਆ। ਤੇ ਇੱਥੇ ਵੀ ਉਹਨਾਂ ਨੇ ਗੀਜ਼ਰ ਦੇ ਖੋਲ੍ਹ ਕੇ ਲਿਆ ਕੇ ਵਿੱਚੋਂ ਰਾੜ ਸਾਫ਼ ਕਰੇ ਸੀਗੇ ਜੀ, ਇਸੇ ਟਾਈਮ ਲਾਤਾ ਉਹਨਾਂ ਨੇ ਕਾਫੀ, ਤਾਂ ਕਰਕੇ ਆਪਾਂ ਸਾਗ ਧਰਨ ਦੀ ਵੀਡੀਓ ਨਹੀਂ ਬਣਾਈ ਜੀ, ਬਾਅਦ ਦੇ ਵਿੱਚ ਦਿਖਾਉਂਦੇ ਹਾਂ ਆਪਾਂ। ਚੀਰ ਕੇ ਪਾ ਦਿੱਤਾ ਸੀ, ਸਾਰਾ ਸਮਾਨ ਪਾ ਦਿੱਤਾ ਸੀ ਜੀ ਇਹਦੇ ਵਿੱਚ। ਕੱਚੀ ਸਰ੍ਹੋਂ ਸੀਗੀ, ਘੁਲ ਬਹੁਤ ਜਲਦੀ ਗਿਆ। ਇਹਨੂੰ ਵੀ ਪਾਣੀ 'ਚ ਨਿਚੋੜ ਕੇ ਇੱਥੇ ਰੱਖ ਲੈਂਦੇ ਹਾਂ ਆਪਾਂ ਪਾਣੀ ਤੋਂ ਕੱਢ ਕੇ। ਪਹਿਲਾਂ ਮਸ਼ੀਨ ਨਾਲ ਕੱਢ ਕੇ ਸੁੱਕਣੇ ਪਾ ਦੂੰਗੀ ਕੱਪੜੇ, ਇਹਨੂੰ ਫੇਰ ਸੁਕਾਉਂਗੀ ਇਕੱਲੀ ਨੂੰ। ਸਵੇਰੇ ਕੰਮ ਫਿਰ ਹੋਰ ਵੱਧ ਹੋ ਜਾਂਦੇ ਨੇ ਜੀ, ਤਾਂ ਕਰਕੇ ਹੁਣ ਥੋੜ੍ਹਾ ਜਿਹਾ ਟਾਈਮ ਸੀਗਾ ਤੇ ਪਾ ਦਿੱਤੇ ਸੀ ਮਸ਼ੀਨ 'ਚ, ਸੁਕਾ ਕੇ ਪਾ ਲੂੰਗੀ ਸੁੱਕਣੇ। ਇਹ ਧਰਿਆ ਹੋਇਆ ਜੀ ਆਪਣਾ ਸਾਗ, ਥੋੜ੍ਹਾ ਜਿਹਾ ਇਹਨੂੰ ਘੋਟ ਦਿੰਦੀ ਹਾਂ ਮੈਂ ਇੱਕ ਦੋ ਵਾਰੀ ਵਿੱਚ ਜੀ, ਵਧੀਆ ਘੁਲ ਜਾਂਦਾ ਜੀ। ਜਿੰਨਾ ਕੁ ਵੀ ਆਪਾਂ ਘੋਲ ਘੋਟ ਸਕਦੇ ਜੀ ਇਹਨੂੰ ਦੋ ਚਾਰ ਮਿੰਟ, ਇੱਦਾਂ ਹੀ ਵਾਰ ਵਾਰ ਇਹਨੂੰ ਜ਼ਰੂਰ ਘੋਲ ਦਿਓ। ਜਦੋਂ ਅੱਗ ਮਚਾਉਂਦੇ ਜੀ ਥੋੜ੍ਹਾ ਜਿਹਾ ਘੋਟਣਾ ਪਊਗਾ, ਬਸ ਘੁਲ ਜਾਂਦਾ ਇਹਦੇ ਨਾਲ ਵਧੀਆ। ਤੇ ਕੌਲੀ ਵਿੱਚ ਪਾਣੀ ਗਰਮ ਰੱਖਿਆ ਹੋਇਆ, ਗਰਮ ਪਾਣੀ ਪਾਉਣਾ ਹੀ ਹੈ ਜਦੋਂ ਇਹਦੇ ਵਿੱਚ ਪਾਉਣਾ, ਠੰਡਾ ਨਹੀਂ ਪਾਉਣਾ।
ਠੰਡਾ ਪਾਣੀ ਪਾਉਣ ਨਾਲ ਰਿੱਝਣੋਂ ਹਟ ਜਾਂਦਾ ਜੀ, ਫਿਰ ਉਵੇਂ ਗਰਮ ਹੋਊਗਾ, ਦੁਬਾਰਾ ਫੇਰ ਰਿੱਝਣ ਲੱਗਦਾ, ਨਾਲੇ ਉਹ ਟੇਸਟ ਨਹੀਂ ਬਣਦਾ ਹੈਗਾ। ਗਰਮ ਪਾਣੀ ਪਾਉਣ ਨਾਲ ਰਿੱਝੀ ਜਾਂਦਾ ਜੀ, ਹਟਦਾ ਨਹੀਂ ਰਿੱਝਣੋਂ। ਅਤੇ ਬਾਹਰੇ ਚੁੱਲ੍ਹੇ 'ਤੇ ਕੰਮ ਕਰਨਾ ਤਾਂ ਵਧੀਆ ਲੱਗਦਾ, ਪਰ ਮੱਖੀਆਂ ਬਹੁਤ ਤੰਗ ਕਰਦੀਆਂ ਨੇ। ਬਾਹਰ ਮੱਖੀਆਂ ਇੰਨੀਆਂ ਜ਼ਿਆਦਾ ਨੇ, ਪਤਾ ਨਹੀਂ ਇੰਨੀਆਂ ਕਿੱਥੋਂ ਆਉਂਦੀਆਂ ਨੇ। ਅੰਦਰ ਤਾਂ ਜਾਲੀ ਵਾਲੀ ਛੱਤਾਂ ਕਰਕੇ ਨਹੀਂ ਜਾਂਦੀਆਂ, ਪਰ ਬਾਹਰ ਤਾਂ ਬਹੁਤ ਔਖਾ ਜੀ। ਆਪਾਂ ਇਹਨੂੰ ਘੋਟ ਦਿੱਤਾ ਜੀ ਸਾਗ, ਥੋੜ੍ਹਾ ਜਿਹਾ ਪਾਣੀ ਪਾ ਦਿੱਤਾ ਹੋਰ ਤੇ ਢੱਕ ਦਾਂਗੇ ਤੇ ਅੱਗ ਮਚਾਈ ਚੱਲਾਂਗੇ ਜੀ। ਵਾਰ ਵਾਰ ਚੈੱਕ ਕਰਦੇ ਰਹਿਣਾ ਪਾਣੀ, ਕਈ ਵਾਰੀ ਪਾਣੀ ਪੈ ਜਾਂਦਾ ਜੀ, ਇੱਕ ਅੱਧੀ ਵਾਰੀ ਪਾ ਕੇ ਨਹੀਂ ਹੈਗਾ, ਕਈ ਵਾਰੀ ਪਾ ਦਿੰਦੇ ਹਾਂ। ਉਨਾ ਹੀ ਵਧੀਆ ਘੁਲਦਾ ਸਾਗ ਜਿੰਨੀ ਵਾਰੀ ਆਪਾਂ ਇਹਨੂੰ ਪਾਣੀ ਪਾ ਪਾ ਕੇ ਸੇਕ ਲਵਾਈ ਜਾਵਾਂਗੇ ਜੀ। ਇੱਥੇ ਹੋ ਗਿਆ ਜੀ ਹੁਣ ਟਾਈਮ ਆਲਣ ਪਾਉਣ ਦਾ। ਧਾਰਾਂ ਚੋ ਕੇ ਆ ਕੇ ਬਾਅਦ ਦੇ ਵਿੱਚ ਆਲਣ ਪਾਇਆ ਸੀ। ਆਲਣ ਪਾਉਂਦੇ ਪਾਉਂਦੇ ਹਨੇਰਾ ਹੋਣ ਵਾਲਾ ਹੋ ਜਾਂਦਾ ਜੀ ਇੱਥੇ। ਦਸ ਪੰਦਰਾਂ ਮਿੰਟ ਲੱਗ ਜਾਂਦੇ ਨੇ ਜੀ ਆਲਣ ਪਾਉਣ ਨੂੰ, ਚੰਗੀ ਤਰ੍ਹਾਂ ਘੋਟ ਦਿੰਦੇ ਹਾਂ। ਦਸ ਕੁ ਮਿੰਟ ਤਾਂ ਲੱਗ ਜਾਂਦੇ ਹੋਣਗੇ ਜੀ। ਅਤੇ ਇੱਥੇ ਚੁੱਲ੍ਹੇ ਦੇ ਉੱਪਰ ਰੱਖ ਕੇ ਥੋੜ੍ਹਾ ਸਾਗ ਕਰਕੇ ਉੱਪਰ ਹੀ ਆਲਣ ਪਾ ਲੈਂਦੇ ਹਾਂ ਜੀ। ਜੇ ਜ਼ਿਆਦਾ ਹੋਵੇ ਫਿਰ ਥੱਲੇ ਲਾ ਕੇ ਪਾ ਲੈਂਦੇ ਹਾਂ, ਨਹੀਂ ਤਾਂ ਇੱਥੇ ਉੱਪਰ ਹੀ ਪੈ ਜਾਂਦਾ ਜੀ। ਅੱਗ ਆਪਾਂ ਘੱਟ ਕਰ ਦਿੱਤੀ ਹੈ। ਅਤੇ ਸੁੱਕਾ ਆਟਾ, ਮੱਕੀ ਦੇ ਆਟੇ ਦਾ ਆਲਣ ਸੁੱਕਾ ਹੀ ਪਾਇਆ ਜੀ ਆਪਾਂ, ਆਟਾ ਘੋਲ ਕੇ ਨਹੀਂ ਪਾਉਂਦੇ। ਬਹੁਤ ਵਧੀਆ ਆਲਣ ਪੈ ਜਾਂਦਾ ਜੀ, ਗੱਠਾਂ ਵੀ ਨਹੀਂ ਬਣਦੀਆਂ। ਸਾਗ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ ਬਸ ਜਦੋਂ ਆਪਾਂ ਆਲਣ ਪਾਉਂਦੇ ਹਾਂ। ਥੋੜ੍ਹੇ ਬਹੁਤੇ ਦਾ ਤਾਂ ਕੋਈ ਚੱਕਰ ਨਹੀਂ ਜੀ, ਜਿਵੇਂ ਜ਼ਿਆਦਾ ਪਾਣੀ ਹੁੰਦਾ ਸਾਗ ਦੇ ਵਿੱਚ ਉਹ 'ਚ ਆਲਣ ਪਾਉਂਦੇ ਆਪਾਂ ਸੁੱਕੇ ਆਟੇ ਦਾ, ਉਹਦੀਆਂ ਗੱਠਾਂ ਬਣ ਜਾਂਦੀਆਂ ਨੇ। ਜੇ ਸਾਗ ਸੁੱਕਾ ਹੋਵੇ ਫੇਰ ਨਹੀਂ ਗੱਠਾਂ ਬਣਦੀਆਂ ਹੈਗੀਆਂ ਜੀ। ਨਾਲ ਨਾਲ ਆਪਾਂ ਘੋਟਣਾ ਫੇਰ ਦਾਂਗੇ। ਬਹੁਤ ਵਧੀਆ ਘੋਟਿਆ ਜਾਂਦਾ ਜੀ ਘੋਟਣੇ ਦੇ ਨਾਲ ਸਾਗ। ਜਿਵੇਂ ਆਪਾਂ ਬਣਾਉਣ ਲੱਗ ਜਾਂਦੇ ਹਾਂ ਜੀ, ਖਾਂਦੇ ਹਾਂ ਚੀਜ਼ ਇਹ ਜੀ, ਉਹੋ ਜਿਹੀ ਵਧੀਆ ਲੱਗਣ ਲੱਗ ਜਾਂਦੀ ਹੈ ਜੀ। ਆਪੋ ਆਪਣੀ ਪਸੰਦ ਹੁੰਦੀ ਹੈ ਜੀ ਸਾਰਿਆਂ ਦੀ। ਕਈ ਭੈਣਾਂ ਘੋਲ ਕੇ ਪਾਉਂਦੇ ਨੇ ਜੀ ਆਟੇ ਨੂੰ, ਜਾਂ ਹਾਂਡੀ ਨਾਲ ਘੋਟਦੀਆਂ ਨੇ ਜੀ, ਪਰ ਮੈਂ ਸੁੱਕੇ ਆਟੇ ਦਾ ਹੀ ਆਲਣ ਪਾਉਂਦੀ ਹੁੰਦੀ ਹਾਂ ਅਤੇ ਘੋਟਣੇ ਨਾਲ ਹੀ ਘੋਟਦੀ ਹੁੰਦੀ ਹਾਂ ਜੀ। ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਨੇ ਜੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਸਾਥ ਅਤੇ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਣਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣੀ ਸਪੋਰਟ ਬਣਾਈ ਰੱਖਣਾ ਜੀ ਅਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਦੇ ਰਿਹਾ ਕਰੋ। ਕਮੈਂਟ ਪੜ੍ਹ ਕੇ ਤੁਹਾਡਾ ਤੁਹਾਡੇ ਤਾਂ ਆਪਾਂ ਨੂੰ ਵੀਡੀਓ ਬਣਾਉਣ ਦਾ ਹੌਸਲਾ ਮਿਲਦਾ ਜੀ ਹੋਰ, ਅਤੇ ਵਧੀਆ ਵਧੀਆ ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ ਜੀ। ਇੱਥੇ ਅਸੀਂ ਗੱਲਾਂ ਬਾਤਾਂ ਕਰ ਰਹੇ ਸੀ ਜੀ, ਹਰਸ਼ ਆਇਆ ਸੀ ਆਪਣਾ, ਉਹ ਕੁਛ ਪੁੱਛ ਰਿਹਾ ਸੀ ਸ਼ਹਿਰੋਂ ਲਿਆਉਣ ਨੂੰ, ਸ਼ਹਿਰ ਜਾਣਾ ਸੀ, ਉਹਦੇ ਬਾਰੇ ਗੱਲ ਕਰ ਰਹੇ ਸੀ।
ਤੇ ਇੱਧਰ ਖੜਕਾ ਵੀ ਬਹੁਤ ਹੋ ਰਿਹਾ ਸੀ ਅੱਜ, ਤਾਂ ਕਰਕੇ ਆਪਾਂ ਵੋਇਸ ਓਵਰ ਕਰ ਦਿੱਤੀ ਹੈ ਜੀ। ਰੋਡ ਦੇ ਉੱਤੇ ਕਾਫੀ ਅੱਜ ਟ੍ਰੈਫਿਕ ਸੀਗੀ। ਕੁਛ ਲੈ ਕੇ ਆਉਣਾ ਸੀਗਾ ਜੀ ਸ਼ਹਿਰੋਂ, ਉਹਦੇ ਬਾਰੇ ਦੱਸ ਰਹੀ ਸੀ ਮੈਂ ਵੀ ਕਿੰਨੇ ਕੁ ਸਾਈਜ਼ ਦੀ ਚੀਜ਼ ਲੈ ਕੇ ਆਉਣੀ ਹੈ। ਆਲਣ ਪਾ ਕੇ ਆਪਾਂ ਚੰਗੀ ਤਰ੍ਹਾਂ ਘੋਟ ਕੇ ਇਹਨੂੰ ਫਿਰ ਅੱਗ ਮਚਾ ਦਾਂਗੇ ਜੀ ਇਹਦੇ ਥੱਲੇ। ਦਸ ਪੰਦਰਾਂ ਮਿੰਟ ਫਿਰ ਸੇਕ ਲਵਾਵਾਂਗੇ, ਫਿਰ ਚੁੱਲ੍ਹੇ ਤੋਂ ਲਾਹਾਂਗੇ ਜੀ ਇਹਨੂੰ। ਆਟਾ ਕੱਚਾ ਨਾ ਰਹੇ ਵੀ ਚੰਗੀ ਤਰ੍ਹਾਂ ਪੱਕ ਜੇ ਆਟਾ। ਜੇ ਕੱਚਾ ਰਹਿ ਜਾਂਦਾ ਆਟਾ, ਉਹ ਵੀ ਟੇਸਟੀ ਨਹੀਂ ਬਣਦਾ ਜੀ ਸਾਗ। ਚੰਗੀ ਤਰ੍ਹਾਂ ਸੇਕ ਲੱਗਣਾ ਜ਼ਰੂਰੀ ਹੈ। ਥੋੜ੍ਹੇ ਸਾਗ ਕਰਕੇ ਉੱਪਰ ਧਰ ਕੇ ਪਾਇਆ ਜਾਂਦਾ ਜੀ ਵਧੀਆ, ਨਾਲੇ ਪਤੀਲੀ ਹਿਲਦੀ ਨਹੀਂ ਹੈਗੀ, ਚੰਗੀ ਤਰ੍ਹਾਂ ਘੋਟਣਾ ਫੇਰਿਆ ਜਾਂਦਾ। ਥੱਲੇ ਧਰ ਕੇ ਤਾਂ ਫਿਰ ਗਰਮ ਪਤੀਲੀ ਨੂੰ ਫੜਨਾ ਵੀ ਔਖਾ ਹੋ ਜਾਂਦਾ। ਬਸ ਜਿਵੇਂ ਦੀ ਆਪਾਂ ਆਦਤ ਪਾ ਲੈਂਦੇ ਜੀ, ਉਵੇਂ ਪੈ ਜਾਂਦੀ ਹੈ। ਮੈਂ ਹੀ ਆਲਣ ਪਾ ਦਿੰਦੀ ਹਾਂ, ਬਸ ਐਂ ਪੈ ਪੈ ਜਾਂਦਾ ਜੀ, ਇਹੀ ਸੌਖਾ ਲੱਗਦਾ ਮੈਨੂੰ। ਜੇ ਕਦੇ ਵੱਧ ਧਰਿਆ ਹੁੰਦਾ ਫਿਰ ਥੱਲੇ ਲਾ ਲੈਂਦੀ ਹੁੰਦੀ ਹਾਂ ਪਤੀਲੀ। ਕਾਫੀ ਕੰਮ ਹੋਰ ਵੀ ਕਰੇ ਨੇ ਜੀ ਦਿਨ ਦੇ ਵਿੱਚ, ਪਰ ਸਵੇਰ ਤੋਂ ਵਲੌਗ ਸਟਾਰਟ ਨਹੀਂ ਹੁੰਦਾ ਜੀ, ਕਦੇ ਹੁੰਦਾ ਸਵੇਰੇ ਸਵੇਰੇ ਤਾਂ, ਨਹੀਂ ਤਾਂ ਆਪਾਂ ਦੁਪਹਿਰ ਤੋਂ ਸਟਾਰਟ ਕਰਦੇ ਹੁੰਦੇ ਹਾਂ ਵਲੌਗ। ਇੱਥੇ ਥੋੜ੍ਹਾ ਜਿਹਾ ਹਨੇਰਾ ਜਿਹਾ ਹੋ ਗਿਆ ਜੀ। ਇੱਥੇ ਮੈਂ ਫੱਟੀ ਉੱਚੀ ਲੈ ਲਈ ਸੀ ਬੈਠਣ ਲਈ, ਵੀ ਆਲਣ ਪਾਉਣ ਨੂੰ ਠੀਕ ਰਹਿੰਦੀ ਜੀ, ਦਿਖਦਾ ਰਹਿੰਦਾ ਵਿੱਚ। ਬਿਲਕੁਲ ਘੁਲ ਗਿਆ ਜੀ ਆਪਣਾ ਸਾਗ। ਇਹ ਦੇਖੋ, ਘੋਟਣੇ ਨਾਲ ਹੀ ਘੋਟਦੇ ਹੁੰਦੇ ਆ, ਕਦੇ ਹਾਂਡੀ ਨਾਲ ਨਹੀਂ ਘੋਟਿਆ ਜੀ, ਇਹਦੇ ਨਾਲ ਹੀ ਘੋਟਦੀ ਹੁੰਦੀ ਆ ਮੈਂ ਤਾਂ। ਬਿਲਕੁਲ ਮਲਾਈ ਵਰਗਾ ਬਣ ਗਿਆ। ਤੇ ਹੁਣ ਇਹਦੇ ਵਿੱਚ ਜਿੰਨੀ ਕੁ ਲੋੜ ਹੈ ਪਾਣੀ ਪਾ ਦੂੰਗੀ, ਪਤਲੇ ਗਰਮ ਪਾਣੀ ਪਾਇਆ। ਹੁਣ ਇਹਨੂੰ ਪੰਦਰਾਂ ਮਿੰਟ ਸੇਕ ਲਵਾਵਾਂਗੇ, ਫੇਰ ਰੋਟੀ ਬਣਾ ਲਾਂਗੇ ਜੀ ਉਰੀ ਮੱਕੀ ਦੀਆਂ ਰੋਟੀਆਂ। ਹਜੇ ਹੋਰ ਪਾਣੀ ਪਊਗਾ ਜੀ ਇਹਦੇ ਵਿੱਚ। ਦੇਖੋ, ਬਿਲਕੁਲ ਬਰੀਕ ਸਾਗ ਹੈ। ਤੇ ਤਾਜ਼ੇ ਸਾਗ ਨੂੰ ਤੜਕਾ ਨਹੀਂ ਲਾਉਂਦੀ ਹੁੰਦੀ ਜੀ ਮੈਂ, ਪਹਿਲਾਂ ਤਾਂ ਲਾ ਲੈਂਦੀ ਹੁੰਦੀ ਸੀ, ਹੁਣ ਨਹੀਂ ਲਾਉਂਦੇ। ਸਾਰਾ ਸਮਾਨ ਇਹਦੇ ਵਿੱਚ ਬਹੁਤ ਪਾਇਆ ਹੋਇਆ ਜੀ, ਲਸਣ ਵੀ ਜ਼ਿਆਦਾ ਹੀ ਪਾਉਂਦੇ ਆ, ਅਦਰਕ, ਹਰੀਆਂ ਮਿਰਚਾਂ, ਸਾਰਾ ਸਮਾਨ ਪਾਇਆ ਹੋਇਆ ਇਹਦੇ ਵਿੱਚ। ਤੇ ਸਵੇਰੇ ਤੜਕਾ ਲਾ ਲਾਂਗੇ, ਹੁਣ ਹੀ ਖਾ ਲਾਂਗੇ ਜੀ।
ਇੱਥੇ ਆਪਾਂ ਸਾਗ ਲਾ ਦਿੱਤਾ ਸੀ ਜੀ ਚੁੱਲ੍ਹੇ ਤੋਂ, ਰੋਟੀ ਬਣਾਉਣ ਲੱਗ ਗਏ ਸੀ। ਇੱਥੇ ਤਾਂ ਕਾਫੀ ਹਨੇਰਾ ਹੋ ਗਿਆ ਸੀਗਾ ਜੀ। ਜਿੰਨਾ ਚਿਰ ਸਾਗ ਨੂੰ ਸੇਕ ਲਵਾਇਆ ਆਪਾਂ ਹੋਰ ਪੰਦਰਾਂ ਕੁ ਮਿੰਟ। ਤੇ ਰੋਟੀਆਂ ਆਪਾਂ ਬਣਾ ਰਹੇ ਹਾਂ ਜੀ ਮਿੱਸੀਆਂ। ਇਹ ਮੰਮੀ ਆਏ ਹੋਏ ਸੀ ਮੇਰੇ ਕੋਲੇ ਕੱਲ੍ਹ ਦੇ, ਮੰਮੀ ਪਾ ਰਹੇ ਸੀ ਰੋਟੀ ਤੇ ਮੈਂ ਰਾੜ ਦਿੰਦੀ ਹਾਂ ਜੀ ਨਾਲ ਦੀ ਨਾਲ। ਅੱਗ ਵਧੀਆ ਮੱਚਦੀ ਸੀ ਇੱਥੇ ਚੁੱਲ੍ਹੇ 'ਚ, ਫਟਾਫਟ ਬਣ ਜਾਂਦੀਆਂ ਨੇ। ਜਦੋਂ ਸਾਗ ਬਣਾਉਂਦੇ ਆਪਾਂ, ਉਸ ਤੋਂ ਬਾਅਦ ਤਾਂ ਰੋਟੀ ਬਣਾਉਂਦੇ, ਫਿਰ ਬਹੁਤ ਜਲਦੀ ਬਣ ਜਾਂਦੀਆਂ ਨੇ ਰੋਟੀਆਂ। ਮੱਕੀ ਦੀਆਂ ਨੂੰ ਨਾ ਅੱਗ ਵਧੀਆ ਚਾਹੀਦੀ ਹੁੰਦੀ ਜੀ ਵਿੱਚ ਰਾੜਨ ਨੂੰ ਚੁੱਲ੍ਹੇ ਦੇ। ਸਾਗ ਬਣਦੇ ਕਰਕੇ ਅੱਗ ਬਹੁਤ ਬਣੀ ਹੁੰਦੀ ਹੈ ਚੁੱਲ੍ਹੇ 'ਚ, ਬਹੁਤ ਜਲਦੀ ਬਣ ਜਾਂਦੀਆਂ ਨੇ ਰੋਟੀਆਂ। ਮਿੱਸੀਆਂ ਰੋਟੀਆਂ ਬਣਾ ਰਹੀ ਹਾਂ ਕਣਕ ਤੇ ਮੱਕੀ ਦਾ ਆਟਾ ਮਿਕਸ ਕਰਕੇ, ਮੱਕੀ ਦਾ ਵੱਧ ਕਣਕ ਦਾ ਘੱਟ ਪਾ ਕੇ ਜੀ। ਤੇ ਨਾਲ ਨਾਲ ਅਸੀਂ ਕਰ ਰਹੇ ਸੀ ਜੀ ਗੱਲਾਂ ਬਾਤਾਂ, ਦੋਨੇ ਮਾਵਾਂ ਧੀਆਂ ਗੱਲਾਂ ਮਾਰਦੀਆਂ ਸੀ, ਨਾਲੇ ਰੋਟੀ ਬਣ ਜਾਣੀ ਹੈ ਜੀ ਗੱਲਾਂ ਕਰਦੇ ਕਰਦੇ। ਜਦੋਂ ਕੋਈ ਆਉਂਦਾ ਜੀ ਐਂ ਵਧੀਆ ਲੱਗਦਾ ਇਕੱਲੇ ਜਾਣੇ ਨੂੰ ਵੀ ਕੋਈ ਆ ਜਾਂਦਾ ਭੈਣ ਭਾਈ, ਦੋ ਚਾਰ ਦਿਨ ਲਾਉਂਦਾ ਕੋਲੇ ਜੀ, ਨਾਲੇ ਤਾਂ ਆਪਦਾ ਟਾਈਮ ਵਧੀਆ ਲੰਘ ਜਾਂਦਾ ਤੇ ਨਾਲੇ ਸਹਾਰਾ ਹੋ ਜਾਂਦਾ ਭੈਣ ਭਾਈ ਦਾ। ਬੋਲ ਚਾਲ ਨਾਲ ਹੀ ਬਹੁਤ ਫਰਕ ਪੈ ਜਾਂਦਾ ਜੀ। ਕਿੱਥੇ ਤਾਂ ਆਪਾਂ ਇਕੱਲੇ ਜਾਣੇ ਦੇ ਕੰਮ ਕਰੀ ਜਾਣੇ, ਚੁੱਪ ਕਰਕੇ ਫਿਰੀ ਜਾਂਦੇ ਹਾਂ ਤੁਰੇ, ਕਿਤੇ ਦੋ ਜਾਣੇ ਬੋਲਦੇ ਚੱਲਦੇ ਹਾਂ, ਕੰਮ ਕਰੀ ਜਾਂਦੇ ਹਾਂ, ਉਹਦੇ ਨਾਲ ਬਹੁਤ ਫਰਕ ਪੈ ਜਾਂਦਾ, ਕੰਮ ਵੀ ਜਲਦੀ ਹੋ ਜਾਂਦੇ ਨੇ, ਥਕਾਵਟ ਵੀ ਨਹੀਂ ਹੁੰਦੀ ਜੀ। ਚੰਗੀ ਤਰ੍ਹਾਂ ਦੋਨੇ ਸਾਈਡਾਂ ਰੋਟੀ ਦੀਆਂ ਸੇਕ ਲੈਂਦੇ ਹਾਂ। ਸਾਗ ਆਪਾਂ ਥੋੜ੍ਹੇ ਜਿਹੇ ਸੇਕ 'ਤੇ ਰੱਖ ਦਿੱਤਾ ਜੀ, ਨਾਲ ਸਾਹਮਣੇ ਰੱਖ ਲਿਆ ਚੁੱਲ੍ਹੇ ਦੇ, ਠੰਡਾ ਨਹੀਂ ਹੋਊਗਾ। ਹਨੇਰਾ ਹੋ ਗਿਆ ਸੀ ਇੱਥੇ ਆਪਾਂ ਨੂੰ, ਪੌਣੇ ਸੱਤ ਹੋ ਗਏ ਸੀ ਰੋਟੀਆਂ ਬਣਾ ਕੇ ਹਟੇ ਜਦੋਂ ਆਪਾਂ। ਤੇ ਇੱਥੇ ਵੀ ਮੈਂ ਵੋਇਸ ਓਵਰ ਕਰ ਦਿੱਤੀ ਹੈ ਜੀ। ਆਪਣਾ ਕੋਈ ਆ ਗਿਆ ਸੀ ਉਧਰ ਵਿਹੜੇ ਦੇ ਵਿੱਚ ਤੇ ਸੈਮੀ ਬਹੁਤ ਭੌਂਕਦਾ ਸੀ ਉਦੋਂ, ਫਿਰ ਉਹ ਗੱਲ ਹੀ ਨਹੀਂ ਸੁਣਨ ਦਿੰਦਾ ਜੀ ਕਿਸੇ ਦੀ, ਤਾਂ ਕਰਕੇ ਫਿਰ ਵੋਇਸ ਓਵਰ ਕਰ ਦਿੱਤੀ ਜੀ। ਚਲੋ ਜੀ ਆਪਾਂ ਰੋਟੀਆਂ ਬਣਾ ਲਈਏ ਜੀ, ਸਾਰੀ ਵੀਡੀਓ ਬਣਾਵਾਂਗੇ ਫਿਰ ਤਾਂ ਬਹੁਤ ਲੰਬੀ ਹੋ ਜੂਗੀ ਜੀ। ਦੋ ਤਿੰਨ ਆਪਾਂ ਬਣਾ ਕੇ ਦਿਖਾ ਦਿੱਤੀਆਂ ਨੇ। ਅੱਜ ਦੀ ਵੀਡੀਓ ਇੰਨੀ ਜੀ, ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ, ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।